ਐ ਗੁਰੂ ਤੂੰ ਬੇਅੰਤ ਹੈ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ। ਜਿੰਨਾ ਖੂਨ ਰੜਾਇਆ ਤੂੰ ਵਤਨ ਲਈ, ਉਹਦਾ ਲੇਖਾ ਨਹੀਂ ਲਾਇਆ ਜਾ ਸਕਦਾ। ਕਸ਼ਮੀਰ ਬ੍ਰਾਹਮਣ ਆਏ ਸੀ, ਉਹਨਾਂ ਰੋ ਰੋ ਕੇ ਹਾਲ ਸੁਣਾਏ ਸੀ। ਕਿਹਾ ਪੁੱਤ ਨੇ ਪਿਤਾ ਤੇਰੇ ਮਿਟਿਆਂ ਬਿਨਾ ਇਹ ਨਹੀਂ ਕਸ਼ਟ ਮਿਟਾਇਆ ਜਾ ਸਕਦਾ। ਵੱਡੇ ਰਣ ਵਿੱਚ ਪੁੱਤ ਕਹਾਏ ਗਏ, ਛੋਟੇ ਨੀਹਾਂ ਦੇ ਅੰਦਰ ਚਿਣਾਏ ਗਏ। ਤੇਰਾ ਜਿਗਰਾ ਸੀਗਾ ਜਾਂ ਕੋਈ ਪੱਥਰ ਸੀਗਾ, ਇਹ ਨਹੀਂ ਨਿਰਣਾ ਕਰਾਇਆ ਜਾ ਸਕਦਾ। ਅਸੀਂ ਚਰਖੜੀਆਂ ਉੱਤੇ ਚੜ੍ਹਦੇ ਰਹੇ, ਹਾਏ ਜੰਡਾਂ ਨਾ ਵੱਜ ਵੱਜ ਕੇ ਸੜਦੇ ਰਹੇ। ਜਿੰਨਾ ਅਣਖੀ ਸ਼ਹੀਦਾਂ ਲਹੂ ਡੋਲਿਆ, ਇੱਕ ਤੁਪਕਾ ਨਹੀਂ ਜਾਇਆ ਜਾ ਸਕਦਾ। ਉੱਠੋ ਕੌਮ ਦੇ ਨੌ ਨਿਹਾਲ ਉੱਠੋ, ਉੱਠੋ ਤਿੱਖੀਆਂ ਤੇਗਾਂ ਸੰਭਾਲ ਉੱਠੋ। ਤੁਹਾਡੇ ਸੀਸ ਦਿੱਤੇ ਬਿਨਾਂ ਇਹ ਸਫਰੀ ਇਹ ਨਹੀਂ ਵਤਨ ਬਚਾਇਆ ਜਾ ਸਕਦਾ, ਇਹ ਨਹੀਂ ਵਤਨ ਬਚਾਇਆ ਜਾ ਸਕਦਾ। ਮੈਂ ਦਸਮ ਪਿਤਾ ਦੇ ਸਦਕੇ ਜਾਂ, ਜਿਨ ਖਾਲਸਾ ਪੰਥ ਸਜਾਇਆ। ਮੈਂ ਦਸਮ ਪਿਤਾ ਦੇ ਸਦਕੇ ਜਾਂ, ਮੋਹਿਆਂ ਵਿੱਚ ਜੀਵਨ ਪਾਇਆ। ਮੈਂ ਦਸਮ ਪਿਤਾ ਦੇ ਸਦਕੇ ਜਾਂ, ਜਿਨ ਖਾਲਸਾ ਪੰਥ ਸਜਾਇਆ। ਕਸ਼ਮੀਰ ਦੇ ਪੰਡਤ ਆਏ ਸਨ, ਰੋ ਰੋ ਕੇ ਦਰਦ ਸੁਣਾਏ ਸਨ। ਕਸ਼ਮੀਰ ਦੇ ਪੰਡਤ ਆਏ ਸਨ, ਰੋ ਰੋ ਕੇ ਦਰਦ ਸੁਣਾਏ ਸਨ। ਦਿੱਲੀ ਵਿੱਚ ਜਾ ਕੇ ਬਾਪੂ ਨੇ, ਦਿੱਲੀ ਵਿੱਚ ਜਾ ਕੇ ਬਾਪੂ ਨੇ ਸਿਰ ਆਪਣਾ ਕਲਮ ਕਰਾਇਆ। ਮੈਂ ਦਸਮ ਪਿਤਾ ਦੇ ਸਦਕੇ ਜਾਂ, ਜਿਨ ਖਾਲਸਾ ਪੰਥ ਸਜਾਇਆ। ਲਾਸ਼ਾਂ ਅਜੀਤ ਜੁਝਾਰ ਦੀਆਂ, ਤੱਕ ਭਰੀਆਂ ਪੁੱਬਾਂ ਮਾਰਦੀਆਂ। ਲਾਸ਼ਾਂ ਅਜੀਤ ਜੁਝਾਰ ਦੀਆਂ, ਤੱਕ ਭਰੀਆਂ ਪੁੱਬਾਂ ਮਾਰਦੀਆਂ। ਰਤ ਭਿੱਜੀ ਪੁੱਤ ਦੀਆਂ ਲਾਸ਼ਾਂ ਤੇ, ਰਤ ਭਿੱਜੀ ਪੁੱਤ ਦੀਆਂ ਲਾਸ਼ਾਂ ਤੇ, ਦੋ ਗਜ ਵੀ ਕਫਨ ਨਾ ਪਾਇਆ। ਮੈਂ ਦਸਮ ਪਿਤਾ ਦੇ ਸਦਕੇ ਜਾਂ, ਜਿਨ ਖਾਲਸਾ ਪੰਥ ਸਜਾਇਆ। ਕੋਈ ਗੁਰੂ ਜਿਹਾ ਬਲੀਦਾਨੀ ਨਹੀਂ, ਉਹਦਾ ਦੁਨੀਆ ਵਿੱਚ ਕੋਈ ਸਾਨੀ ਨਹੀਂ। ਜਿਹਨੇ ਆਪਣੇ ਲਹੂ ਵਿੱਚ ਰੁੜ ਰੁੜ ਕੇ, ਜਿਹਨੇ ਆਪਣੇ ਲਹੂ ਵਿੱਚ ਰੁੜ ਰੁੜ ਕੇ ਸਾਡਾ ਰੁੜਦਾ ਧਰਮ ਬਚਾਇਆ। ਮੈਂ ਦਸਮ ਪਿਤਾ ਦੇ ਸਦਕੇ ਜਾ, ਜਿਨ ਖਾਲਸਾ ਪੰਥ ਸਜਾਇਆ। ਮੈਂ ਦਸਮ ਪਿਤਾ ਦੇ ਸਦਕੇ ਜਾ, ਮੋਹਿਆਂ ਵਿੱਚ ਜੀਵਨ ਪਾਇਆ। ਮੈਂ ਦਸਮ ਪਿਤਾ ਦੇ ਸਦਕੇ ਜਾ, ਜਿਨ ਖਾਲਸਾ ਪੰਥ ਸਜਾਇਆ, ਜਿਨ ਖਾਲਸਾ ਪੰਥ ਸਜਾਇਆ।